ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਕਾਫੀ ਟਾਈਮ ਬਾਅਦ ਮੈਂ ਤੇ ਗਗਨ ਪਹੁੰਚਿਆ ਖੇਤ। ਬਹੁਤ ਟਾਈਮ ਹੋ ਗਿਆ, ਮੈਂ ਤਾਂ ਵੈਸੇ ਆਇਆ ਸੀ ਪਰਸੋਂ, ਕਣਕ ਰਮਾ ਕੇ ਗਿਆ ਸੀ। ਗਗਨ ਤਾਂ ਮੈਨੂੰ ਲੱਗਦਾ ਬਹੁਤ ਟਾਈਮ ਬਾਅਦ ਆਈ ਹੈ ਹੁਣ, ਆਪਦੀ ਭਰਜਾਈ ਨਾਲ ਹੀ ਆਈ ਹੋਈ ਸੀ ਹਨਾ, ਉਦੋਂ ਬਾਅਦ ਨਹੀਂ ਆਈ ਤੂੰ?
ਨਾ।
ਤੇ ਅੱਜ ਅਸੀਂ ਪਹੁੰਚੇ ਹਾਂ। ਪਹੁੰਚਣ ਦਾ ਕਾਰਨ ਹੈ ਇੱਕ ਤਾਂ ਧਨੀਆ ਤੋੜ ਕੇ ਲੈਣਾ ਚਟਨੀ ਕੁੱਟਣ ਵਾਸਤੇ, ਚਟਨੀ ਖਾਣ ਨੂੰ ਦਿਲ ਕਰ ਰਿਹਾ ਸਾਰਿਆਂ ਦਾ। ਤੇ ਇੱਕ ਅਮਰੂਦ ਲੱਗਿਆ ਪਿੱਛੇ, ਅਮਰੂਦ ਦੇਖਾਂਗੇ। ਨੈਰਾ ਸਾਡੀ ਅਮਰੂਦ ਖਾਣ ਦੇ ਬਹੁਤ ਸ਼ੌਕੀਨ ਆ, ਜੇ ਕੋਈ ਅਮਰੂਦ ਲੱਭਿਆ ਉਹਦੇ ਵਾਸਤੇ ਲੈ ਕੇ ਚੱਲਾਂਗੇ। ਤੇ ਬਾਕੀ ਤੁਹਾਨੂੰ ਖੇਤ ਵੀ ਦਿਖਾਵਾਂਗੇ ਸਾਰਾ, ਬਣੇ ਰਹੋ ਆਪਣੇ ਬਲੌਗ ਨਾਲ ਤੇ ਚੱਲਦੇ ਚੱਲਦੇ ਸ਼ੇਅਰ ਕਰੀ ਚੱਲਿਓ। ਆਜੋ ਪਹਿਲਾਂ ਆਪਾਂ ਤੋੜਦੇ ਹਾਂ ਧਨੀਆ, ਫਿਰ ਦੇਖਦੇ ਹਾਂ ਗੱਲਬਾਤ ਕੀ ਬਣਦੀ ਹੈ। ਤੇ ਕਣਕ ਆਪਾਂ ਰਮਾ ਗਏ ਸੀ ਉਹਦੇ, ਉਹ ਵੀ ਤੁਹਾਨੂੰ ਦਿਖਾਵਾਂਗੇ ਕਣਕ ਫਿਰ ਕਿਵੇਂ ਆ ਆਪਣੀ। ਤੇ ਅੱਜ ਪਹੁੰਚੇ ਹੋਏ ਹਾਂ ਆਪਾਂ ਖੇਤ। ਮੌਸਮ ਵੀ ਠੀਕ ਹੈ ਹੁਣ, ਧੁੱਪ ਨਿਕਲੀ ਹੋਈ ਹੈ, ਵਧੀਆ ਖੈਰ ਮੌਸਮ। ਸ਼ਾਮ ਟਾਈਮ 4 ਵੱਜ ਚੁੱਕੇ ਨੇ, ਵੈਸੇ ਮੌਸਮ ਠੀਕ ਹੈ, ਧੁੱਪ ਵਧੀਆ ਲੱਗਦੀ ਹੈ ਹੁਣ। ਤੇ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਆਪਣੀ ਸਾਰਾ ਖੇਤ, ਬਣੇ ਰਹੋ ਆਪਣੇ ਬਲੌਗ ਨਾਲ। ਲਓ ਜੀ, ਇਹ ਆਪਣਾ ਕੋਈ ਸਮਾਨ ਲੱਗਿਆ ਸਾਰਾ, ਗਾਜਰਾਂ ਗੁਜਰਾਂ ਹੋ ਗਿਆ ਵਿੱਚ ਹੀ, ਸਲਗਮ ਹੋ ਗਏ, ਧਨੀਆ ਹੋ ਗਿਆ, ਸਾਰਾ ਸਮਾਨ ਲੱਗਿਆ ਹੋਇਆ। ਗਗਨ ਤੋੜੂ ਧਨੀਆ ਹੁਣ, ਤੇ ਮੈਂ ਤੁਹਾਨੂੰ ਦਿਖਾਉਣਾ ਆਪਣਾ ਸਾਰਾ ਸਮਾਨ ਲੱਗਿਆ ਹੋਇਆ ਜਿਹੜਾ ਕੁਛ, ਮੇਥੇ ਮੁੱਥੇ ਹੋ ਗਏ। ਤੇ ਇਹ ਆਪਣੀ ਮੋਟਰ ਹੈ ਭਾਈ, ਗੰਨੇ ਵਗੈਰਾ, ਸਮਾਨ ਤਾਂ ਸਾਰਾ ਕੁਛ ਹੈ, ਪਰ ਥੋੜ੍ਹਾ ਜਾੜਾ ਵੱਧ ਰਹਿੰਦਾ ਕਿਉਂਕਿ ਖੇਤ ਵਹੀ ਦੇ ਉੱਤੇ ਆ। ਦੇਖੋ ਗਾਜਰਾਂ ਹੋ ਗਈਆਂ, ਗੋਭੀ ਹੋ ਗਈ, ਗੋਭੀ ਨੇ ਫੁੱਲ ਚੱਕ ਲਏ, ਖੈਰ ਲੱਗਣ ਲੱਗ ਗਈ, ਮੂਲੀਆਂ ਮਾਲੀਆਂ ਸਾਰਾ ਕੁਛ ਹੈ। ਆਹ ਇੱਕ ਹੋਰ ਅਮਰੂਦ ਆ ਆਪਣਾ, ਇਹ ਫਲ ਚੱਕ ਲਿਆ ਸੀ ਇਹਨੇ ਪਿਛਲੀ ਵਾਰ, ਘੱਟ ਲੱਗੇ ਸੀ, ਐਤਕੀ ਉਮੀਦ ਹੈ ਵਧੀਆ ਚੱਕ ਲੂ ਫਲ, ਇਹ ਲੱਗਣ ਲੱਗ ਰਹੇ ਛੋਟੇ ਛੋਟੇ ਤਾਂ। ਤੇ ਆ ਗਈ ਆਪਣੀ ਕਣਕ, ਮੈਂ ਪਰਸੋਂ ਪਾਣੀ ਲਾ ਕੇ ਆਇਆ ਕਣਕ ਨੂੰ, ਪਹਿਲਾਂ ਪਾਣੀ ਲਾਇਆ ਆਪਾਂ ਨੇ, ਤਾਂ ਬਿਨਾਂ ਕਰਚਿਆਂ ਤੋਂ ਆਪਾਂ ਨਾਲ ਵੀ ਅੱਗ ਨਹੀਂ ਲਾਉਂਦੇ, ਕਰਚੇ ਵਢਾ ਕੇ ਨਾ ਹੀ ਬੀਜਦੇ ਆਪਾਂ, ਤਾਂ ਕਰਕੇ ਕਰਚੇ ਵੱਧ ਖੜੇ ਚਮਕਦੇ ਨੇ ਹਜੇ। ਆਪਣੀ ਆਰਗੈਨਿਕ ਵੀ ਹੁੰਦੀ ਆ, ਰੇਹ ਰੂ ਆਪਾਂ ਪਾਉਂਦੇ ਨਹੀਂ ਹੈਗੇ, ਤਾਂ ਵੀ ਥੋੜ੍ਹਾ ਫਰਕ ਆ। ਤੇ ਧਨੀਆ ਦੇਖ ਲਓ ਤੁਸੀਂ, ਇਹਦਾ ਥੋੜ੍ਹਾ ਠੀਕ ਠੀਕ ਹੀ ਹੋਇਆ, ਘੱਟ ਹੋਇਆ ਐਤਕੀ। ਅੱਜ ਖਾਵਾਂਗੇ ਚਟਨੀ, ਤੁਹਾਨੂੰ ਦਿਖਾਵਾਂਗੇ ਸਾਰਾ ਬਲੌਗ, ਅੱਗੇ ਸ਼ੇਅਰ ਜ਼ਰੂਰ ਕਰੀ ਚੱਲਿਓ। ਤੇ ਕਿਹਨੂੰ ਕਿਹਨੂੰ ਚਟਨੀ ਪਸੰਦ ਹੈ? ਨਾ, ਚਟਨੀ ਬਣਦਾ ਨਹੀਂ ਦਿਖਾਉਂਦੇ, ਕੱਲਾ ਧਨੀਆ ਤੋੜ ਕੇ ਖਾਵਾਂਗੇ। ਲਓ ਜੀ, ਧਨੀਆ ਅਸੀਂ ਨੇ ਤੋੜ ਲਿਆ, ਹੁਣ ਲੱਭਾਂਗੇ ਅਮਰੂਦ, ਜੇ ਲੱਭ ਗਏ। ਧਨੀਆ ਖੈਰ ਟੁੱਟ ਗਿਆ, ਵਧੀਆ ਦਿਖਾਈ ਬਾਈ ਓਏ। ਧਨੀਆ ਲਿਫਾਫਾ ਭਰ ਲਿਆ ਸੀ ਛੋਟਾ ਜਿਹਾ, ਧਨੀਆ ਤੁਹਾਨੂੰ ਪਤਾ ਕਿੰਨਾ ਕੁ ਹੁੰਦਾ। ਤੇ ਅਮਰੂਦ ਤੋੜਨ ਦੀ ਕੋਸ਼ਿਸ਼ ਕਰਦੇ ਹਾਂ, ਬਾਕੀ ਆਪਾਂ ਉੱਧਰ ਵੀ ਦੇਖਾਂਗੇ, ਸਰੋਂ ਸਰੋਂ ਲਾਈ ਹੋਈ ਹੈ, ਆਹ ਚੈੱਕ ਕਰਾਂਗੇ ਸਮਾਨ ਅੱਜ। ਤੇ ਪਹਿਲਾਂ ਅਮਰੂਦ ਤੋੜ ਕੇ ਦੇਖਦੇ ਹਾਂ, ਜੇ ਲੱਭੇ ਤੇ ਤੁਹਾਨੂੰ ਦਿਖਾਉਣੇ ਵੀ ਆ। ਇਹ ਆਪਣਾ ਅਮਰੂਦ ਆ, ਅਮਰੂਦ ਹੈਗੇ ਥੋੜ੍ਹੇ ਮੋਟੇ, ਪਰ ਤੁਹਾਨੂੰ ਬਸ ਕਿਉਂਕਿ ਪਹੀ ਦੇ ਉੱਪਰ ਹੀ ਆ, ਜਾੜਾ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ, ਤੇ ਮੈਂ ਤੋੜਦਾ, ਤਾਂ ਦੇਖਦੇ ਹਾਂ। ਲਓ ਭਾਈ, ਤੋੜਾਂਗੇ ਅਮਰੂਦ ਔਰ ਦੁਬਾਰੇ ਚੜਾਂਗੇ ਫੇਰ।
ਬੋਲੀ ਚੱਲ ਮਾੜਾ ਮੋਟਾ। ਆਏ ਹਾਏ। ਲੱਭਦੇ ਆ ਜੇ ਕੋਈ ਲੱਭੂਗਾ ਅਮਰੂਦ ਆਪਾਂ ਨੂੰ। ਚੜਿਆ ਹੋਇਆ ਉੱਪਰ ਆਪਾਂ ਮਾਰਨੇਗਾ ਕੋਈ ਓਏ।
ਅਮਰੂਦ ਤਾਂ ਹੈ ਨਹੀਂ।
ਅਮਰੂਦ ਹੈ ਤਾਂ ਬਹੁਤ ਨੇ ਪਰ ਕੱਚੇ ਨੇ।
ਕੱਚੇ ਨਾ ਤੋੜੀ।
ਹੈਂ?
ਕੱਚੇ ਨਾ ਤੋੜੀ। ਆ ਲੱਗ ਰਿਹਾ ਇੱਕ ਇੱਧਰ।
ਕਿੱਧਰ?
ਇੱਧਰ, ਇੱਧਰ, ਉਹ ਸੀ ਨੀਚੇ, ਇੱਧਰ ਨੀਚੇ। ਹਾਂ, ਇਹਦੇ ਨੀਚੇ, ਇਹਦੇ ਵਿੱਚ। ਹਾਂ ਹਾਂ।
ਇਹ ਪੱਕਾ
ਕਿਰਿਆ ਹੋਇਆ ਨਾਲ ਜਮਾ।
ਇਹ ਪੱਕਾ ਹੈ।
Good job.
ਇਹਨਾਂ ਹੋਰ ਵੀ
ਇੱਕ ਉਹ ਉੱਪਰ ਉਹ ਲੱਗ ਰਿਹਾ।
ਹੈਂ?
ਉਹ ਉੱਪਰ। ਇੱਧਰ ਦੇਖੀ, ਇਹ ਨਹੀਂ, ਚੱਕ ਉਹ ਸੀ।
ਕਿੱਥੇ?
ਉੱਥੇ ਸੀਗਾ।
ਆਹ ਦੇ।
ਉਰੇ ਕਿਰਿਆ ਹੋਇਆ ਸੀ, ਹਾਂ।
ਇਹਦਾ ਕੱਚਾ।
ਮੈਨੂੰ ਤਾਂ ਦਿਸਿਆ ਦੀ ਹੁਣ। ਇਹ ਨਹੀਂ ਕਹਿ ਰਹੀ ਮੈਂ, ਉਹ ਉੱਪਰ ਕਹਿ ਰਹੀ ਆ, ਇਹਦੇ ਉੱਪਰ। ਡਿੱਗਣੇ ਉੱਪਰ।
ਇਹ ਮੈਂ ਦਿਖੀ ਨਹੀਂ ਫਿਰ।
ਉਹਦੇ ਉੱਪਰ ਦੇਖੋ ਸੀ। ਇਹ ਅਮਰੂਦ ਦੇ ਉੱਪਰ ਲੱਗਿਆ ਹੋਇਆ ਵੱਡਾ।
ਆਹ ਦੇ।
ਹਾਂ, ਉਹ ਉੱਪਰੋਂ ਕਿਰਿਆ ਹੋਇਆ ਦੇਖੋ ਸੀ। ਇਹ ਕਹਿ ਰਹੀ ਹਾਂ, ਹਾਂ। ਧਿਆਨ ਨਾਲ।
ਇਹ ਤਾਂ ਪੱਕਾ ਜਮਾ।
ਪੱਕਾ ਕੱਚਾ?
ਪੱਕਾ।
ਪੱਕਾ ਕੀ?
ਪੱਕਾ, ਪੱਕਾ।
ਕਿਰਿਆ ਹੋਇਆ।
ਕਿਰਿਆ ਹੋਇਆ। ਲੈ ਦੋ ਤਾਂ ਲੱਭ ਗਏ ਆਪਾਂ ਨੂੰ, ਹੋਰ ਦੇਖਦੇ ਆ ਜੇ ਲੱਭ ਜੇ ਕਿੱਦਾਂ ਹੋਰ।
ਜਮਾ ਕਿਰਿਆ ਹੋਇਆ ਨਾ।
ਇਹਦਾ ਜਮਾ ਕਿਰਿਆ ਹੋਇਆ। ਨਹੀਂ ਕਰ ਲਓਗੀ।
ਮੇਰਾ ਦੋ ਹੀ ਸੀ ਹੋਈ। ਸਾਈਜ਼ ਕਿੱਡਾ ਵੱਡਾ ਪਰ ਕੱਚੇ ਨੇ ਹਨਾ। ਬਸ ਬਹੁਤ ਹੈਗੇ।
ਲੈ ਭਾਈ, ਤੋੜ ਲਿਆ ਆਪਾਂ ਦੋ ਤਿੰਨ ਅਮਰੂਦ। ਇਹ ਜਾਂ ਪੱਕੇ ਹੋਏ ਨੇ, ਕੁਛ ਆਪਾਂ ਹੋਰ ਵੀ ਤੋੜੇ ਨੇ। ਉਹ ਥੋੜੇ ਜਿਹੇ ਵੈਸੇ ਕੱਚੇ ਨੇ, ਉਹ ਹੈਗੇ ਠੀਕ ਉਹ ਵੀ। ਇਹ ਧਨੀਆ ਹੋ ਗਿਆ ਆਪਣਾ।
ਇਹ ਕਰਨਾ ਚਾਹੀਦਾ ਸੀ।
ਦਾ ਤੇ ਸਮਾਨ ਆਪਾਂ ਤੋੜ ਲਿਆ। ਲਓ ਜੀ, ਅਮਰੂਦ ਆਪਣੇ ਤੋੜ ਲਏ ਨੇ, ਪੰਜ ਸੱਤ ਕੁ ਅਮਰੂਦ ਲੱਭ ਗਏ ਆਪਾਂ ਨੂੰ ਖਾਣ ਜੋਗੇ। ਚੱਲ, ਨੈਰਾ ਨੂੰ ਬੜਾ ਸ਼ੌਂਕ ਆ ਸਾਡੀ ਨੂੰ, ਉਹ ਖਾ ਲੂਗੀ। ਤੇ ਹੁਣ ਆਪਾਂ ਇੱਧਰ ਆਏ ਆ, ਇੱਧਰ ਆਪਣਾ ਲਸਣ ਲੁਸਣ ਲੱਗਿਆ ਹੋਇਆ ਸਾਰਾ, ਸਰੋਂ ਲੱਗੀ ਹੋਈ ਹੈ, ਜੌਂ ਵਗੈਰਾ ਲਾਏ ਹੋਏ ਨੇ ਆਪਾਂ ਨੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਜਾਓ। ਦੇਖੋ ਜੀ, ਇਹ ਹੈਗਾ ਲਸਣ ਆਪਣਾ।
ਸਮਾਨ ਸਮੂਨ ਲਾਇਆ ਹੋਇਆ ਨਹੀਂ ਸੀ, ਦੁਬਾਰੇ ਲਾਇਆ। ਸਰੋਂ ਵਗੈਰਾ ਆਪਣੀ, ਮੂਲੀਆਂ, ਰੈੱਡ ਕਲਰ ਵਾਲੀਆਂ ਮੂਲੀਆਂ ਨੇ ਐਤਕੀ। ਆ ਦੇਖੋ, ਕੁੱਤਿਆਂ ਨੇ ਕਰਿਆ, ਪਤਾ ਨਹੀਂ ਚੂਹੇ ਨੇ ਕਰਿਆ, ਕੀ ਨੇ ਕਰਿਆ, ਹਾਲ ਦੇਖ ਲਓ ਤੁਸੀਂ। ਸਾਰਾ ਸਿਸਟਮ ਦੇਖ ਲਓ ਤੁਸੀਂ। ਇਹ ਆਪਣੀ ਕਣਕ ਆ। ਸਾਰਾ ਕੁਛ ਆਪਣਾ ਆਰਗੈਨਿਕ ਹੁੰਦਾ, ਬਿਨਾਂ ਰੇਹ ਸਪਰੇਅ ਤੋਂ, ਤੁਹਾਨੂੰ ਪਤਾ ਹੀ ਆ ਉਹ ਤਾਂ। ਘੱਟੋ ਘੱਟ 10 ਸਾਲਾਂ ਤੋਂ, 11 ਤੋਂ ਹੀ ਕਰ ਰਹੇ ਹਾਂ ਆਪਾਂ ਬਿਨਾਂ ਰੇਹ ਸਪਰੇਅ ਤੋਂ ਸਾਰਾ ਕੁਛ। ਕਣਕ ਆਪਣੀ। ਸਾਰਿਆਂ ਨੇ ਪਾਣੀ ਪੂਣੀ ਹੁਣ ਲਾਤਾ ਖੇਤਾਂ ਨੂੰ। ਬਹੁਤ ਦਿਨਾਂ ਬਾਅਦ ਅੱਜ ਖੇਤ ਆਉਣ ਦਾ ਮੌਕਾ ਮਿਲਿਆ। ਨਜ਼ਾਰਾ ਤਾਂ ਬਹੁਤ, ਕੰਮਾਂ ਕਾਰਾਂ 'ਚ ਤੁਹਾਨੂੰ ਪਤਾ ਹੀ ਹੈ, ਥੋੜ੍ਹਾ ਜਿਹਾ ਉਲਝਣ ਤਾਨੀਆਂ ਰਹਿੰਦੀਆਂ ਨੇ ਭਾਈ, ਕੰਮ ਕਾਰ ਦਾ ਟਾਈਮ ਨਹੀਂ ਲੱਗਦਾ। ਕੋਈ ਜਦੋਂ ਬੰਦਾ ਸਪੈਸ਼ਲ ਇਕੱਲਾ ਖੇਤੀ ਕਰਦਾ ਫਿਰ ਤਾਂ ਆਈ ਜਾਂਦਾ ਹਨਾ, ਵੈਸੇ ਹੁਣ ਦੁਕਾਨਦਾਰੀ 'ਚ ਆਉਣਾ ਬਹੁਤ ਔਖਾ ਹੋ ਜਾਂਦਾ, ਕੰਮ ਕਾਰ ਦਾ ਟਾਈਮ ਹੁੰਦਾ। ਅੱਜ ਵੀ ਗਗਨ ਨੇ ਮੈਨੂੰ ਕਹਿਤਾ, ਕਹਿੰਦੀ ਆਪਾਂ ਧਨੀਆ ਧੁਨੀਆ ਲਿਆਉਣਾ। ਇਹਦੀ ਹਿੰਮਤ ਨਾਲ ਮੈਂ ਆ ਗਿਆ, ਨਹੀਂ ਤਾਂ ਥੋੜ੍ਹਾ ਜਿਹਾ ਔਖਾ ਹੀ ਹੋ ਜਾਂਦਾ। ਕੰਮ ਕਾਰ ਹੀ ਇੱਦਾਂ ਦੇ, ਤੁਹਾਨੂੰ ਪਤਾ ਹੀ ਹੈ, ਬਹੁਤ ਔਖਾ ਘਰੋਂ ਨਿਕਲਣਾ। ਤੇ ਚਲੋ ਸਾਰਾ ਕੁਛ ਜ਼ਰੂਰੀ ਹੈ, ਸਰਦਾ ਕਿਸੇ ਚੀਜ਼ ਬਿਨਾਂ ਨਹੀਂ ਹੈਗਾ। ਧਨੀਆ ਆਪਣੇ ਤੋੜ ਲਿਆ, ਅਮਰੂਦ ਵੀ ਤੋੜ ਲਏ। ਤੇ ਹੁਣ ਆਪਾਂ ਬਸ ਦੇਖਦੇ ਹਾਂ ਫਿਰ ਹੋਰ, ਬਾਕੀ ਤਾਂ ਕੰਪਲੀਟ ਹੀ ਹੈ। ਕੁਛ ਹੋਰ ਤਾਂ ਨਹੀਂ ਲਿਆਉਣਾ ਓਏ? ਹੋਰ ਤਾਂ ਸਾਰਾ ਕੁਛ ਓਕੇ ਹੀ ਆ। ਲਓ ਜੀ, ਖੇਤ ਅੱਜ ਆਏ ਸੀ ਆਪਾਂ ਤੁਸੀਂ ਅਮਰੂਦ ਤੋੜਨ ਤੇ ਨਾਲ ਧਨੀਆ ਲੈਣ, ਦੋਨੇ ਕੰਮ ਸਾਡੇ ਹੋ ਗਏ। ਅਮਰੂਦ ਵੀ ਪੰਜ ਸੱਤ ਲੱਭ ਗਏ ਸਾਨੂੰ, ਟਾਈਮ ਪਾਸ ਜੋਗਾ ਜਿਹਾ ਹੋ ਗਿਆ ਕੰਮ। ਤੇ ਧਨੀਆ ਤਾਂ ਹੈਗੀ ਹੈਗਾ ਸੀ, ਧਨੀਆ ਵੀ ਤੋੜ ਲਿਆ। ਅੱਜ ਬਣਾਉਣਗੇ ਗਗਨ ਹੋਣੀ ਚਟਨੀ ਤੇ ਅਮਰੂਦ ਵੀ ਲੈ ਚੱਲੇ ਹਾਂ ਅਸੀਂ। ਖੇਤ ਆਏ ਹਾਂ ਬਹੁਤ ਦਿਨਾਂ ਬਾਅਦ, ਗੇੜਾ ਸਫਲ ਰਿਹਾ। ਚਲੋ ਸਮਾਨ ਮਿਲ ਗਿਆ, ਨਾਲੇ ਖੇਤ ਦੇਖ ਗਿਆ ਆਪਦਾ ਆਇਆ ਗਿਆ, 2 ਮਿੰਟ ਟਾਈਮ ਪਾਸ ਹੋ ਜਾਂਦਾ ਹਨਾ। ਬਾਹਰ ਦਾ ਮਾਹੌਲ ਵਧੀਆ ਹੁੰਦਾ ਖੇਤਾਂ, ਤੁਹਾਨੂੰ ਪਤਾ ਹੀ ਹੈ, ਨਜ਼ਾਰੇ ਬਹੁਤ ਨੇ ਖੇਤਾਂ 'ਚ। ਬਹੁਤ ਟਾਈਮ ਘੱਟ ਲੱਗਦਾ ਕੰਮਾਂ ਕਾਰਾਂ ਕਰਕੇ। ਅੱਜ ਬਹੁਤ ਟਾਈਮ ਬਾਅਦ ਅਸੀਂ ਆਏ ਸੀ ਤੇ ਸਾਰਾ ਸਮਾਨ ਲੈ ਚੱਲੇ ਹਾਂ। ਤੇ ਹੁਣ ਬਲੌਗ ਦੀ ਕਰਾਂਗੇ ਸਮਾਪਤੀ। ਆਪਣਾ ਬਲੌਗ ਤੁਹਾਨੂੰ ਕਿਵੇਂ ਲੱਗਦਾ ਨੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅੱਗੇ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਦੱਸਿਆ ਕਰੋ ਕਿੱਥੋਂ ਕਿੱਥੋਂ ਜੁੜਦੇ ਹੋ। ਤੇ ਬਲੌਗ ਦੀ ਸਮਾਪਤੀ ਹੈ, ਮਿਲਾਂਗੇ ਅਗਲੇ ਬਲੌਗ। ਧੰਨਵਾਦ, thank you.